ਜ਼ਿਲ੍ਹਾ tarataran ਅਧੀਨ ਆਉਂਦੇ ਸਿੰਘਪੁਰਾ ਦੀ ਬੀਐਸਐਫ ਛਾਉਣੀ ਨਜ਼ਦੀਕ ਵਾਪਰੇ ਸੜਕ ਹਾਦਸੇ ਵਿੱਚ ਨਵ ਵਿਆਹੇ ਜੋੜੇ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਹਾਲਾਂਕਿ ਇਸ ਵਿੱਚ ਇੱਕ ਸਿੰਘਪੁਰਾ ਦੇ ਹੀ ਰਹਿਣ ਵਾਲੇ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਮ੍ਰਿਤਕਾਂ ਦੀ ਪਹਿਚਾਣ ਅਰਸ਼ਪ੍ਰੀਤ ਸਿੰਘ ਅਤੇ ਕਾਜਲ ਵਜੋਂ ਹੋਈ ਹੈ, ਜੋ ਕਿ ਥਾਣਾ ਝਬਾਲ ਅਧੀਨ ਆਉਂਦੇ ਪਿੰਡ ਪੱਧਰੀ ਕਲਾਂ ਦੱਸੇ ਜਾ ਰਹੇ ਹਨ। ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਅਰਸ਼ਦੀਪ ਸਿੰਘ ਦੇ ਪਿਤਾ ਹਰਦੇਵ ਸਿੰਘ ਨੇ ਦੱਸਿਆ ਕਿ ਅਰਸ਼ਦੀਪ ਸਿੰਘ ਅਤੇ ਕਾਜਲ ਦੇ ਵਿਆਹ ਨੂੰ ਹਲੇ ਮਹਿਜ ਚਾਰ ਮਹੀਨੇ ਹੋਏ ਹਨ ਅਤੇ ਅੱਜ ਉਹ ਭਿੱਖੀਵਿੰਡ ਦਵਾਈ ਲੈਣ ਆਏ ਸੀ ਤੇ ਜਦੋਂ ਉਹ ਦਵਾਈ ਲੈ ਕੇ ਵਾਪਸ ਜਾ ਰਹੇ ਸੀ ਤਾਂ ਉਹਨਾਂ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ। ਉੱਥੇ ਹੀ ਮੌਕੇ ਤੇ ਪਹੁੰਚੇ ਚੌਂਕੀ sursingh ਦੀ ਪੁਲਿਸ ਦੇ ਏਐਸਆਈ ਗੁਰਮੀਤ ਸਿੰਘ ਨੇ ਦੱਸਿਆ ਕਿ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਦਵਿੰਦਰ ਸਿੰਘ, ਪੱਧਰੀ ਕਲਾਂ।
ਪਿੰਡ ਕਿਹੜਾ ਏ? ਤੇ ਆ ਜਿਹੜੇ ਅਹ, ਮੀਆਂ ਬੀਬੀ ਦੀ ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਲੱਗਦੇ ਸੀ ਤੁਹਾਡੇ?
ਮੇਰੀ ਭਤੀਜੀ ਭਤੀਜਾ।
ਅੱਛਾ, ਤੇ ਕੀ ਗੱਲ ਹੋਈ ਹੈ?
ਐਕਸੀਡੈਂਟ ਹੋ ਗਿਆ ਇਹਨਾਂ ਦਾ।
ਕਿੱਥੇ, ਕਿਹੜੀ ਜਗ੍ਹਾ?
ਛਾਉਣੀ ਲਾਗੇ ਹੋਇਆ।
ਅੱਛਾ, ਕਿੱਦਾਂ ਕੋਈ ਪਤਾ ਲੱਗਾ ਕਿੱਦਾਂ ਹੋਇਆ?
ਨਹੀਂ, ਅਸੀਂ ਤੇ ਆਏ ਹੋਣੇ ਆ ਤੇ ਸਾਡੇ ਆਉਂਦਿਆਂ ਤਾਂ ਗੱਡੀ ਲਪਾਇਆ।
ਅੱਛਾ ਜੀ। ਤੇ ਪੁਲਿਸ ਆਈ ਆ ਮੌਕੇ ਤੇ?
ਪੁਲਿਸ ਆਈ ਮੌਕੇ ਤੇ।
ਤੇ ਪਤਾ ਨਹੀਂ ਲੱਗਾ ਵੀ ਕਿਹੜਾ ਵਾਹਨ ਸੀਗਾ ਜਿਹਦੇ ਨਾਲ ਐਕਸੀਡੈਂਟ ਹੋਇਆ?
ਨਹੀਂ, ਇੰਨਾ ਨਹੀਂ ਪਤਾ ਲੱਗਾ ਭਾਈ, ਅਸੀਂ ਤਾਂ ਤੁਰੇ ਆਏ ਆ ਤੇ ਬਸ ਇਹ ਮੌਜਾਂ ਨੂੰ ਸਾਡੇ ਆਉਂਦਿਆਂ ਨੂੰ ਭਿੱਖੀ ਲੈ ਕੇ ਟੈਕਸੀ ਤੇ ਲੱਦਿਆ।
ਹਰਦੇਵ ਸਿੰਘ ਜੀ।
ਜਿਨ੍ਹਾਂ ਦੀ ਐਕਸੀਡੈਂਟ ਹੋਈ ਆ ਦੋ ਜਣਿਆਂ ਦੀ, ਕੀ ਲੱਗਦੇ ਸੀਗੇ ਤੁਹਾਡੇ?
ਮੇਰਾ ਬੇਟਾ ਸੀ ਜੀ।
ਕੀ ਨਾਂ ਸੀਗਾ?
ਉਹਦਾ ਨਾਂ ਅਰਸ਼ਦੀਪ ਜੀ।
ਜਿਹੜਾ ਦੂਜਾ ਇਹਦੀ ਡੈਥ ਹੋਈ ਉਹ ਕੌਣ ਸੀਗਾ?
ਨੌ ਆ ਜੀ।
ਕੀ ਨਾਂ ਹੈ ਉਹਨਾਂ ਦਾ?
ਇਹ ਕਿੱਥੋਂ ਕਿੱਥੇ ਜਾ ਰਹੇ ਜੀ?
ਕਾਜਲ ਜੀ।
ਅੱਛਾ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਇਹ ਜੀ ਪਿੰਡੋਂ ਹੀ ਆਇਆ ਜੀ, ਆਉਣ ਡੇ ਸੀ ਜੀ ਹਾਲੇ ਜੀ।
ਕਿਹੜਾ ਪਿੰਡ ਤੁਹਾਡਾ?
ਪੱਧਰੀ ਕਲਾਂ ਜੀ।
ਅੱਛਾ, ਤੇ ਪੱਧਰੀ ਕਲਾਂ ਤੋਂ ਕਿੱਥੇ ਜਾ ਰਹੇ ਸੀਗੇ?
ਇਹ ਭਿੱਖੀਵਿੰਡ ਦਵਾ ਲੈਣ ਹੀ ਆਏ ਸੀ ਤੇ ਪਤਾ ਨਹੀਂ ਜਾਣ ਡੇ ਸੀ ਪਿੰਡ ਨੂੰ ਕਿ ਆਉਣ ਡੇ ਹੋਏ, ਇੰਨਾ ਨਹੀਂ ਜੀ ਪਤਾ ਜੀ ਸਾਨੂੰ।
ਐਕਸੀਡੈਂਟ ਕਾਹਦੇ ਨਾਲ ਹੋਇਆ?
ਕੱਚ ਵੱਜੇ?
ਇਹ ਆਂਦੇ ਮੋਟਰਸਾਈਕਲ 'ਚ ਵੱਜੇ ਜੀ, ਮੈਂ ਤੇ ਵੇਖਿਆ ਨਹੀਂ ਹੋਣਾ ਇਹਨੂੰ ਤੇ ਇੱਕ ਮੰਦੀ ਹਾਲਤ ਸੀ ਤੇ ਜਦ
ਦੋਵਾਂ ਦੀ ਡੈਥ ਹੋ ਗਈ ਹੈ।
ਹਾਂਜੀ, ਦੋਵਾਂ ਦੀ ਜੀ। ਉਹ
ਬੱਚੇ ਕਿੰਨੇ ਇਹਨਾਂ ਦੇ ਜੀ?
ਹਾਲੇ ਵਿਆਹ ਹੀ ਆ ਹੋਇਆ ਜੀ।
ਅੱਛਾ, ਵਿਆਹ ਹੀ ਹੋਇਆ ਜੀ। ਤੇ ਪੁਲਿਸ ਗਈ ਮੌਕੇ ਤੇ ਜਦੋਂ ਐਕਸੀਡੈਂਟ ਹੋਇਆ?
ਹਾਂਜੀ, ਸਾਡੇ ਜਾਂਦੇ ਨੇ, ਮੈਂ ਵੀ ਭਿੱਖੀਵਿੰਡ ਸੀ ਤੇ ਜਾ ਇੱਥੇ ਸੀ ਜੀ ਕੋਲ ਪੁਲਿਸ ਵਾਲੇ ਜੀ।
ਅੱਛਾ, ਇਹਨਾਂ ਲਿਆਂਦਾ ਤੇ ਹਸਪਤਾਲ ਦਿਖਾਇਆ ਆਣਗੇ ਕਿ ਜਾਂ ਮੌਕੇ ਤੇ ਡੈਥ ਹੋ ਗਈ?
ਹਾਂਜੀ। ਨਹੀਂ, ਉੱਥੇ ਹੀ ਉੱਥੇ ਹੀ ਮੌਕੇ ਤੇ ਮੌਤ ਹੋ ਗਈ ਹੈ ਜੀ।
ਠੀਕ।
ਗੁਰਜੀਤ ਸਿੰਘ।
ਜਿਹੜੇ ਆਨੰਦ ਹਸਪੀਟਲ ਜਿਹੜੇ ਐਕਸੀਡੈਂਟ ਇੱਥੇ ਛਾਉਣੀ ਦੇ ਲਾਗੇ ਹੋਇਆ, ਉਹ ਕੀ ਲੱਗਦੇ ਨੇ ਤੁਹਾਡੇ ਜਿਹੜੇ ਇੱਥੇ ਐਡਮਿਟ ਨੇ?
ਉਹ ਭਾਈ ਭਾ- ਇਹ ਭਰਾ ਆ ਮੇਰਾ।
ਕੀ ਨਾਂ ਹੈ ਉਹਨਾਂ ਦਾ?
ਜਸਪਾਲ ਸਿੰਘ।
ਪਿਤਾ ਜੀ ਦਾ ਨਾਮ?
ਨਰਿੰਦਰ ਸਿੰਘ।
ਪਿੰਡ ਕਿਹੜਾ?
ਸਿੰਘਪੁਰਾ।
ਕੀ ਗੱਲ ਹੋਈ ਆ, ਐਕਸੀਡੈਂਟ ਹੋਇਆ ਕਿੱਦਾਂ?
ਇਹ ਸਾਰਾ ਇਦਾਂ ਵੀ ਅਸੀਂ ਉਹ ਪਿੰਡ, ਮੈਂ ਘਰ ਆ ਆਪਦੇ ਤੇ ਉੱਥੋਂ ਫੋਨ ਆਇਆ ਵੀ ਇਸ ਤਰ੍ਹਾਂ ਤੁਹਾਡੇ ਬੰਦੇ ਦਾ ਐਕਸੀਡੈਂਟ ਹੋ ਗਿਆ।
ਹਾਂਜੀ।
ਫਿਰ ਅਸੀਂ ਇਹਨੂੰ ਉੱਥੋਂ ਲੈ ਕੇ ਇੱਥੇ ਆਏ ਹਾਂ।
ਕੱਲਾ ਇਹਨਾਂ ਦਾ ਹੋਇਆ, ਕਿਹੜੀ ਸੰਦ 'ਚ ਵੱਜੇ ਨੇ?
ਪਤਾ ਨਹੀਂ, ਇਹ ਗੱਡੀ ਆਂਦੇ ਸੀ ਵੀ ਉੱਥੇ ਦੱਸਦੇ ਆ ਵੀ ਗੱਡੀ ਦੇ ਵਿੱਚ ਵੱਜੇ ਆ।
ਅੱਛਾ ਜੀ।
ਹਾਂਜੀ।
ਇੱਕ ਐਕਸੀਡੈਂਟ ਹੋਰ ਹੋਇਆ ਜਿਹਦੇ ਵਿੱਚ ਮੀਆਂ ਬੀਬੀ ਦੀ ਡੈਥ ਹੋਈ ਆ, ਕਹਿੰਦੇ ਉਹਨਾਂ ਦੇ ਨਾਲ ਹੋਇਆ ਐਕਸੀਡੈਂਟ।
ਆਹੋ, ਉਹਨਾਂ ਦਾ ਬਣੀ ਇਹ ਚੱਕਰ ਕੀ ਬਣਿਆ, ਇਹ ਗੱਡੀ ਦੋਵਾਂ ਦੇ ਵਿੱਚ ਵੱਜੀ ਇਹਨਾਂ ਦੇ।
ਅੱਛਾ ਜੀ।
ਪਹਿਲਾਂ ਉਹਦੇ ਵਿੱਚ ਵੱਜੀ, ਮੁੜ ਕੇ ਇਹਦੇ 'ਚ ਵੱਜ ਗਈ ਜਾ ਕੇ।
ਉਹਨਾਂ ਦੀ ਡੈਥ ਹੋ ਗਈ ਆ ਜਿਹੜੇ ਦੂਜੇ ਆ ਦੋ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਜਿਹੜਾ ਪੇਸ਼ੈਂਟ ਹੈ ਉਹ ਕਿੱਦਾਂ ਹੈ?
ਇਹ ਸੀਰੀਅਸ ਹੈ ਵੀ ਬਹੁਤ ਜ਼ਿਆਦਾ।
ਗੱਡੀ ਦਾ ਪਤਾ ਲੱਗਾ ਕਿਹੜੀ ਆ?
ਗੱਡੀ ਪਤਾ ਨਹੀਂ ਅਜੇ, ਅਸੀਂ ਤਾਂ ਪਤਾ ਨਹੀਂ ਗਿਆ, ਅਸੀਂ ਤੇ ਦਵਾ ਦਵਾ ਤੋਂ ਲੈ ਕੇ ਆ ਗਏ ਇੱਥੇ ਛੇਤੀ।
ਮੌਕੇ ਤੇ ਪੁਲਿਸ ਆਈ ਹੈ ਇੱਥੇ?
ਇਹ ਤਾਂ ਪਤਾ ਨਹੀਂ ਲੱਗਾ ਸਾਨੂੰ, ਤੇ ਉਹਨਾਂ ਨੇ ਆਖਿਆ ਦਵਾ ਦਵਾ ਇਹਨੂੰ ਅਸੀਂ ਲੈ ਕੇ ਰੇਹੜੀ ਤੇ ਪਾ ਕੇ ਤੇ ਲੈ ਕੇ ਆਏ ਆ ਉਹਦੀ ਮੋਟਰਸਾਈਕਲ ਵਾਲੀ ਰੇਹੜੀ ਤੇ।
ਠੀਕ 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 ਹੈ ਜੀ।
ਕੋਈ ਨਹੀਂ ਗੱਡੀ ਗੁੱਡੀ ਲੱਭੀ ਸਾਨੂੰ ਉਦੋਂ, ਨਾ ਕੋਈ ਐਂਬੂਲੈਂਸ ਆਈ ਆ।
ਠੀਕ ਹੈ ਜੀ।
ਮੌਕੇ ਤੇ ਜਾ ਕੇ ਅਸੀਂ ਤਾਂ ਘਰੋਂ ਗਏ ਆ ਤੇ ਜਾ ਕੇ ਦਵਾ ਦਵਾ ਲੈ ਕੇ ਆਏ ਇਹਨੂੰ।
ਇਹ ਜੀ ਪੱਧਰੀ ਦੇ ਰਹਿਣ ਵਾਲੇ ਜੀ।
ਕਿੱਦਾਂ ਕੀ ਗੱਲਬਾਤ ਹੋਈ ਆ?
ਇਹਨਾਂ ਦਾ ਜੀ ਐਕਸੀਡੈਂਟ ਹੋਇਆ ਜੀ।
ਕਿਹੜੀ ਜਗ੍ਹਾ?
ਇਹ ਸਿੰਘਪੁਰ ਹੋਇਆ ਜੀ।
ਅੱਛਾ ਜੀ, ਤੇ ਕੋਈ ਪਤਾ ਲੱਗਾ ਕਿੰਨੇ ਕੁ ਵਜੇ ਦੇ ਕਰੀਬ ਦੀ ਗੱਲ ਆ?
ਇਹ ਜੀ ਇਸ ਗੱਲ ਨੂੰ ਅ, ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਜੀ।
ਅੱਛਾ ਜੀ, ਤੇ ਡੈਥ ਜਿਹੜੀ ਇਹਨਾਂ ਦੀ ਮੌਕੇ ਤੇ ਹੋ ਗਈ ਆ?
ਮੌਕੇ ਤੇ ਹੋ ਗਈ ਜੀ ਡੈਥ।
ਮੀਆਂ ਬੀਬੀ ਦੀ ਪਹਿਚਾਣ ਕੀ ਹੋਈ ਆ?
ਇਹ ਜੀ ਆਪਣੇ ਅਰਸ਼ਦੀਪ ਸਿੰਘ ਆ ਇਹ ਮੁੰਡੇ ਦੇ ਨਾਂ ਤੇ ਕੁੜੀ ਦੇ ਨਾਂ ਹੈਗਾ ਜੀ ਕਾਜਲ।
ਅੱਛਾ ਜੀ, ਤੇ ਇਹ ਐਕਸੀਡੈਂਟ ਜਿਹਦੇ ਨਾਲ ਹੋਇਆ ਉਹ- ਉਹ ਸੈਕੰਡ ਪਰਸਨ?
ਉਹ ਜਿਹੜਾ ਮੋਟਰਸਾਈਕਲ ਵਾਲੇ ਆ ਜੀ, ਉਹ ਉਹਨਾਂ ਦਾ ਵੀ ਜ਼ਿਆਦਾ ਮਾੜੀ ਹਾਲਤ ਆ, ਉਹ ਨਾਭਾ ਹਸਪਤਾਲ ਜਿਹੜਾ ਵੀ ਜੀ ਐਡਮਿਟ ਆ।
ਉਹ ਕਿੱਥੋਂ ਦਾ ਰਹਿਣ ਵਾਲਾ ਮੁੰਡਾ?
ਠੀਕ ਹੈ ਜੀ। ਹੁਣ
ਉਹ ਸਿੰਘਪੁਰ ਤੋਂ ਰਹਿਣ ਵਾਲੇ ਜੀ।
ਹੁਣ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ?
ਕਾਰਵਾਈ ਜਿੱਦਾਂ ਵੀ ਹੋਊਗਾ ਉਹਨਾਂ ਦੇ ਬੈ- ਅ, ਬਿਆਨ ਲਿਖਾਂਗੇ, ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਹੈ ਕਰਾਂਗੇ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤਰਾਨਵੇਂ।